ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਅੱਜ ਦੇਖੋਗੇ ਜੀ ਇੱਕੋ ਘਰ ਜਿਹੜਾ ਹਰਿਆਣੇ 'ਚ ਬਣ ਰਿਹਾ ਹੈ, ਇਸਰਮ ਨਾਂ ਦਾ ਇਹ ਘਰ ਹੈ ਜੀ। ਇਹਦਾ ਤੁਸੀਂ ਪਹਿਲਾ ਭਾਗ ਦੇਖ ਚੁੱਕੇ ਹੋ, ਇਹ ਸਾਰਾ ਘਰ ਚੂਨੇ 'ਚ ਬਣ ਰਿਹਾ ਹੈ। ਆਹ ਤੁਸੀਂ ਚੂਨਾ ਬਣਦਾ ਹੋਇਆ ਦੇਖ ਰਹੇ ਹੋ, ਇਹ ਸਾਰਾ ਘਰ ਚੂਨੇ 'ਚ ਬਣ ਰਿਹਾ। ਇਹਦਾ ਪਹਿਲਾ ਇੱਕ ਭਾਗ ਤੁਸੀਂ ਦੇਖ ਚੁੱਕੇ ਹੋ ਜਿਹਦੇ ਵਿੱਚ ਨਿਉਆਂ ਭਰੀਆਂ ਸੀ ਅਸੀਂ। ਅੱਜ ਆਪਾਂ ਦੇਖਾਂਗੇ ਵੀ ਇਹਦੀ ਜਿਹੜੀ ਚਣਾਈ ਹੈ ਉਹ ਦਰਵਾਜ਼ਿਆਂ ਤੱਕ ਪਹੁੰਚ ਚੁੱਕੀ ਹੈ ਅਤੇ ਸੱਤ ਫੁੱਟ ਤੱਕ ਇਹ ਚਣਾਈ ਉਚਾਈ ਇਹਦੀ ਜਾ ਚੁੱਕੀ ਹੈ। ਇਹ ਤੋਂ ਬਾਅਦ ਇਹਨਾਂ ਦਰਵਾਜ਼ਿਆਂ ਦੇ ਵਿੰਡੋਆਂ ਦੇ ਉੱਤੇ ਜਿਹੜੇ ਲੈਂਟਰ ਲੱਗਣੇ ਆ, ਅੱਜ ਆਪਾਂ ਉਹ ਦੇਖਾਂਗੇ। ਆਹ ਤੁਸੀਂ ਦੇਖ ਰਹੇ ਹੋ ਵੀ ਸੁੱਚ ਬੋਰਡ ਵਾਲੀ ਜਗ੍ਹਾ ਵੀ ਪਹਿਲਾਂ ਛੱਡੀ ਗਈ ਹੈ, ਇੱਥੇ ਮਿਸਤਰੀ ਜੀ ਕੰਮ ਕਰ ਰਹੇ ਹੈ। ਅਤੇ ਹੁਣ ਤੁਸੀਂ ਦੇਖੋਗੇ ਵੀ ਜਿਹੜੀ ਇਹਦੇ ਉੱਤੇ ਦਰਵਾਜ਼ਿਆਂ ਦੇ ਉੱਤੇ ਡਾਟ ਲੱਗਣੀ ਹੈ। ਅਤੇ ਬਾਕੀ ਆਪਾਂ ਇਸ ਤੋਂ ਬਾਅਦ ਵੀ ਇਸ ਘਰ ਦੀਆਂ ਵੀਡੀਓ ਜ਼ਰੂਰ ਦੇਖਦੇ ਰਿਹਾ ਕਰਿਓ, ਤਾਂ ਕਿ ਇਹਦੀਆਂ ਜਿਹੜੀਆਂ ਛੱਤਾਂ ਹੈ ਉਹਨਾਂ 'ਤੇ ਸਾਰੇ ਕਿਤੇ ਡੋਮ ਲੱਗਣੇ ਆ, ਜਿਹੜੀਆਂ ਕਿ ਗੋਲ ਗੋਲ ਇੱਟਾਂ ਘੁੰਮਦੀਆਂ ਹੁੰਦੀਆਂ, ਜਿਸ ਤਰ੍ਹਾਂ ਰੋਹਤਕ ਡੋਮ ਵਾਲੇ ਡੋਮ ਲਾਉਂਦੇ ਆ ਉਸ ਤਰ੍ਹਾਂ ਦੇ 'ਤੇ ਡੋਮ ਲੱਗਣੇ ਆ, ਜਿਹੜੇ ਕਿ ਅਲੱਗ-ਅਲੱਗ ਨਮੂਨਿਆਂ ਦੇ ਲੱਗਣੇ ਆ। ਅਤੇ ਇੱਕ ਉਹਨਾਂ ਡੋਮ ਦੇ ਨਾਲ ਇਹਦੇ ਕਮਰਿਆਂ ਦੇ ਚਾਰ ਚੁਫੇਰੇ ਜਿਵੇਂ ਪੀ ਓ ਪੀ ਵਾਲੇ ਆਪਣਾ ਇੱਕ ਗੋਲਾ ਬਣਾ ਦਿੰਦੇ ਆ, ਉਸ ਤਰ੍ਹਾਂ ਦਾ ਇੱਕ ਇੱਟਾਂ ਦੇ ਵਿੱਚ ਗੋਲਾ ਤਿਆਰ ਹੋਣਾ, ਜਿਹੜਾ ਕਿ ਕਮਰੇ ਦੇ ਚਾਰ ਚੁਫੇਰੇ ਘੁੰਮਣਾ। ਆਹ ਇੱਟਾਂ ਉਸੇ ਲਈ ਕੱਟੀਆਂ ਜਾ ਰਹੀਆਂ, ਜਿਹੜਾ ਤੁਸੀਂ ਕਟਰ ਚੱਲਦਾ ਦੇਖ ਰਹੇ ਹੋ। ਅਤੇ ਉਹ ਵੀ ਤੁਸੀਂ ਬਣਦਾ ਬਣਿਆ ਹੋਇਆ ਥੋੜ੍ਹਾ ਜਿਹਾ ਦੇਖੋਗੇ। ਅਤੇ ਚਣਾਈ ਦਾ ਕੰਮ ਚਾਲੂ ਹੈ। ਆਹ ਦਰਵਾਜ਼ਿਆਂ ਦੇ ਉੱਤੇ ਉਸ ਢੰਗ ਦੀਆਂ ਡਾਟਾਂ ਲੱਗਣੀਆਂ। ਉਹ ਗੋਲਾ ਜਿਹੜਾ ਥੋੜ੍ਹਾ ਜਿਹਾ ਤੁਹਾਨੂੰ ਦਿਖ ਲਿਆ ਤਿਆਰ ਹੋਇਆ ਵਾ, ਇਹ ਤਿਆਰ ਹੋਈ ਜਾਂਦਾ। ਇਹ ਅਗਲੀ ਵੀਡੀਓ 'ਚ ਤੁਸੀਂ ਪੂਰਾ ਦੇਖੋਗੇ। ਇਸ ਤੋਂ ਬਾਅਦ ਜਿਹੜੀ ਵੀਡੀਓ ਆਉਣੀ ਹੈ ਇਸ ਘਰ ਦੀ, ਉਹ ਡੋਮ ਛੱਤਾਂ ਦੀ ਹੀ ਆਉਣੀ ਹੈ। ਆਹ ਤੁਸੀਂ ਉਹ ਡਾਟਾਂ ਲੱਗਦੀਆਂ ਦੇਖ ਰਹੇ ਹੋ। ਇਹਦੇ ਵਿੱਚ ਕੀ ਕੀਤਾ ਗਿਆ ਹੈ, ਇਹ ਦਰਵਾਜ਼ੇ ਬਿਲਕੁਲ ਥੱਲਿਓਂ ਸਿੱਧੇ ਹੈ, ਚੌਰਸ ਹੈ। ਇਹਨਾਂ ਦਰਵਾਜ਼ਿਆਂ ਦੇ ਉੱਤੇ ਥੱਲੇ ਇੱਕ ਅਲੱਗ ਤਰ੍ਹਾਂ ਦੀ ਸਿੱਧੀ ਡਾਟ ਲਾਈ ਗਈ ਹੈ, ਜਿਹਨੂੰ ਆਪਾਂ ਚਾਬੀ ਵਾਲੀ ਡਾਟ ਕਹਿ ਦਿੰਦੇ ਹਾਂ, ਉਹ ਬਿਲਕੁਲ ਸਿੱਧੀ ਲੱਗਦੀ ਹੈ। ਆਹ ਗੋਲਾ ਜਿਹੜਾ ਮੈਂ ਗੱਲ ਕਰ ਰਿਹਾ ਸੀ ਉਹ ਇਸ ਤਰ੍ਹਾਂ ਤਿਆਰ ਹੋਣਾ ਹੈ। ਅਤੇ ਉਹ ਡਾਟ ਬਿਲਕੁਲ ਇੱਕ ਥੱਲੇ ਸਿੱਧੀ ਡਾਟ ਲਾਈ ਗਈ ਆ, ਉਹਦੇ ਉੱਤੇ ਇੱਕ ਘੱਟ ਗੋਲਾਈ ਵਾਲੀ ਡਾਟ ਮੋੜੀ ਗਈ ਹੈ, ਤਾਂ ਕਿ ਜਿਹੜੀ ਥੱਲੜੀ ਸਿੱਧੀ ਡਾਟ ਹੈ ਉਹਦੇ ਉੱਤੇ ਜ਼ਿਆਦਾ ਵਜ਼ਨ ਨਾ ਆਵੇ। ਅਤੇ ਇਹਦੇ ਨਾਲ ਮਜ਼ਬੂਤੀ ਦਾ ਹੋਰ ਵੀ ਜ਼ਿਆਦਾ ਫਰਕ ਪੈ ਜਾਂਦਾ ਹੈ, ਕਿਉਂਕਿ ਥੱਲੜੀ ਜਿਹੜੀ ਡਾਟ ਆ ਉਹਨੇ ਇਕੱਲਾ ਆਪਦਾ ਵਜ਼ਨ ਹੀ ਚੱਕਿਆ ਜਾਂ ਉੱਤੇ ਆਹ ਤਿੰਨ ਘਰ ਦੇ ਰਦਿਆਂ ਦਾ। ਇੱਦੋਂ ਉਤਲੇ ਜਿਹੜਾ ਕੰਧ ਦਾ ਵਜ਼ਨ ਹੈ ਉਹ ਆਹ ਡਾਟ ਚੱਕ ਲੂਗੀ।
ਇਹਨੂੰ ਅਸੀਂ ਕਹਿ ਦਿੰਦੇ ਸੀ ਵੀ ਜ਼ਿਆਦਾ ਮਜ਼ਬੂਤੀ ਲਈ, ਜਿਵੇਂ ਸਭ ਪਹਿਲਾਂ ਅਸੀਂ ਘਰਾਂ 'ਚ ਕੀ ਕਰਦੇ ਸੀ ਵੀ ਬੰਦ ਲੋਟ ਦਾ ਇੱਕ ਲੈਂਟਰ ਲਾਉਂਦੇ ਹੁੰਦੇ ਸੀ, ਪਰ ਉਸ ਲੈਂਟਰ ਨੂੰ ਜੇ ਮਜ਼ਬੂਤ ਕਰਨਾ ਹੁੰਦਾ ਤਾਂ ਉਹਨੂੰ ਡਬਲ ਬੰਦ ਕਰ ਦਿੰਦੇ, ਦੋ ਵਾਰੀ ਬੰਦ ਲਾ ਕੇ ਫਿਰ ਉਹਦੇ ਵਿੱਚ ਦੋ ਜਾਂ ਤਿੰਨ ਸਰੀਏ ਪਾ ਕੇ ਉਹ 'ਚ ਬਜਰੀ ਪਾ ਦਿੰਦੇ ਤਾਂ ਉਹਦੀ ਮਜ਼ਬੂਤੀ ਹੋਰ ਵੱਧ ਜਾਂਦੀ। ਇਹ ਇਹਦੇ ਨਾਲ ਇਹਦੀ ਮਜ਼ਬੂਤੀ ਜਿਹੜੀ ਉੱਤਲੀ ਡਾਟ ਲਾਤੀ, ਇਹਦੀ ਕਈ ਗੁਣਾ ਮਜ਼ਬੂਤੀ ਜ਼ਿਆਦਾ ਹੋ ਗਈ, ਤਾਂ ਕਿ ਉੱਤੋਂ ਕੰਧ ਦਾ ਜਿੰਨਾ ਵੀ ਵਜ਼ਨ ਪਾਵਾਂਗੇ ਉਹ ਥੱਲੜੀ ਸਿੱਧੀ ਡਾਟ 'ਤੇ ਨਹੀਂ ਆਊਗਾ। ਅਤੇ ਕੋਈ ਵੀ ਮੇਰਾ ਵੀਰ ਘਰ ਬਣਾ ਰਿਹਾ ਤਾਂ ਉਹਨਾਂ ਤੱਕ ਇਹ ਵੀਡੀਓ ਜ਼ਰੂਰ ਸਾਂਝੀਆਂ ਕਰਿਓ, ਕਿਉਂਕਿ ਬਹੁਤ ਥਾਵਾਂ 'ਤੇ ਬਿਨਾਂ ਸਰੀਏ ਤੋਂ, ਬਿਨਾਂ ਸੀਮੈਂਟ ਤੋਂ ਸਰ ਸਕਦਾ। ਜਿੱਥੇ ਕਿਤੇ ਅਸੀਂ ਆਹ ਡਾਟ ਦਾ ਇਸਤੇਮਾਲ ਕਰ ਲਾਂਗੇ, ਉੱਥੇ ਕੀ ਹੈ ਵੀ ਉੱਥੇ ਉਹਨਾਂ ਚੀਜ਼ਾਂ ਦੀ ਲੋੜ ਨਹੀਂ ਪੈਂਦੀ। ਇਹ ਸਾਰਾ ਪੂਰੇ ਦਾ ਪੂਰਾ ਘਰ ਬਿਨਾਂ ਬੀਮਾਂ ਤੋਂ ਹੈ, ਇਕੱਲਾ ਚੂਨੇ ਨਾਲ ਹੀ ਤਿਆਰ ਹੋ ਰਿਹਾ। ਇੱਟਾਂ 'ਤੇ ਚੂਨਾ ਹੀ ਹੈ, ਇਹਦੇ ਵਿੱਚ ਕੋਈ ਵੀ ਸਰੀਆ, ਸੀਮੈਂਟ ਜਾਂ ਬਜਰੀ ਬਰੇਤੀ ਨਹੀਂ ਵਰਤਿਆ ਗਿਆ, ਜਿੰਨੇ ਵੀ ਆਪਾਂ ਇਹ ਘਰ ਬਣਵਾ ਰਹੇ ਹਾਂ। ਹੋ ਸਕਦਾ ਹੋਰ ਥਾਵਾਂ 'ਤੇ ਦੂਜੋਂ ਵੀ ਘਰ ਬਣਾਏ ਜਾਂਦੇ ਹੋਣ ਅਤੇ ਪਰ ਇੱਥੇ ਉਸ ਤਰ੍ਹਾਂ ਨਹੀਂ ਵਰਤਿਆ ਗਿਆ। ਆਹ ਤੁਸੀਂ ਦੇਖ ਰਹੇ ਹੋ ਵੀ ਕਿਹੜੇ ਢੰਗ ਨਾਲ ਉਹਨੂੰ ਇੱਟ ਨੂੰ ਪੂਰਾ ਟਾਈਟ ਕਰਕੇ ਉਹਦੇ ਵਿੱਚ ਫਸਾਇਆ ਗਿਆ ਅਤੇ ਇਹ ਹੁਣੇ ਇਸ ਡਾਟ ਨੇ ਆਪਣਾ ਵਜ਼ਨ ਚੱਕ ਲਿਆ। ਇਹਦੇ ਉੱਤੇ ਨਾਲ ਦੀ ਨਾਲ ਵੀ ਚਿਣਾਈ ਕਰਦੀ ਹੈ ਤਾਂ ਇਹਦਾ ਜਿਹੜਾ ਵਜ਼ਨ ਹੈ ਉਹ ਥੱਲੜੀ ਡਾਟ 'ਤੇ ਨਹੀਂ ਆਊਗਾ। ਇਸ ਤੋਂ ਬਾਅਦ ਅਸੀਂ ਇਹਦੀਆਂ ਡੋਮ ਛੱਤਾਂ ਲੱਗਦੀਆਂ ਹੋਈਆਂ ਜ਼ਰੂਰ ਦੇਖਿਓ। ਤਾਂ ਇਸ ਵੀਡੀਓ ਨੂੰ ਵੀ ਮੇਰੇ ਮਿਸਤਰੀ ਭਰਾਵਾਂ ਤੱਕ ਜ਼ਰੂਰ ਪਹੁੰਚਾਇਓ, ਤਾਂ ਕਿ ਵੀ ਉਹ ਇਹੋ ਜਿਹੇ ਕੰਮਾਂ ਨੂੰ ਸਿੱਖ ਸਕਣ, ਕਰ ਸਕਣ। ਜੇ ਕੋਈ ਜਾਣਦਾ ਤਾਂ ਉਹ ਜ਼ਰੂਰ ਕਰੇ, ਮੇਰੇ ਨਾਲ ਰਾਬਤਾ ਵੀ ਜ਼ਰੂਰ ਕਰੇ। ਇਸ ਵੀਡੀਓ ਨੂੰ ਮਿਸਤਰੀ ਭਰਾਵਾਂ ਤੱਕ ਜ਼ਰੂਰ ਸਾਂਝਾ ਕਰੋ ਅਤੇ ਬਾਕੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਬਾਈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।